ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਲਵੇਰੀਸਰ ਸਾਹਿਬ, ਪਿੰਡ ਭੁੱਚੋ ਖੁਰਦ, ਜ਼ਿਲ੍ਹਾ ਬਠਿੰਡਾ। ਇੱਥੇ ਇਹ ਜਗ੍ਹਾ ਜਿਹੜੀ ਇਹ ਤਕਰੀਬਨ ਕਈ ਪਿੰਡਾਂ ਦੇ ਵਿਚਾਲੇ ਪੈਂਦੀ ਆ। ਇਹ ਜਗ੍ਹਾ ਆਮ ਧਰਤੀ ਦੇ ਨਾਲੋਂ 30 ਫੁੱਟ ਉੱਚੀ ਆ। ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਪ੍ਰਚਾਰ ਦੌਰਾਨ ਤੇ ਗਏ ਨੇ, ਇੱਥੋਂ ਦੀ ਹੋ ਕੇ ਗਏ ਨੇ। ਛੇਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਦੋਂ ਮਹਾਰਾਜ ਆਏ ਨੇ, ਉਹ ਇਸ ਜਗ੍ਹਾ ਤੇ ਆ ਕੇ ਗਏ ਨੇ। ਇਤਿਹਾਸ ਦੇ ਵਿੱਚ ਆਉਂਦਾ ਕਿ ਇੱਥੇ ਉਹਨਾਂ ਨੇ ਅਫਸਰ ਝੋਟਿਆਂ ਦਾ ਦੁੱਧ ਪੀਤਾ। ਤੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਮਦਮਾ ਸਾਹਿਬ ਦੀ ਧਰਤੀ ਤੋਂ ਚੱਕ ਫਤਿਹ ਸਿੰਘ ਵਾਲਾ ਆਏ ਨੇ ਤੇ ਚੱਕ ਫਤਿਹ ਸਿੰਘ ਵਾਲਾ ਤੋਂ ਇੱਥੇ ਆ ਕੇ ਗਏ ਨੇ। ਇੱਥੇ ਸਤਿਗੁਰੂ ਪਾਤਸ਼ਾਹ ਜੀ ਬੈਠੇ ਨੇ। ਇੱਥੇ ਕਹਿੰਦੇ ਵੀ ਬਘਿਆੜ ਸੀ ਜਿਹੜੇ, ਉਹ ਇੱਕ ਗਾਂ ਦੇ ਬੱਚੇ ਨੂੰ ਖਾਣ ਵਾਸਤੇ ਪੈ ਰਹੇ ਸੀ ਤੇ ਗਾਂ ਨੇ ਆਪਣੇ ਬੱਚੇ ਨੂੰ ਬਘਿਆੜਾਂ ਤੋਂ ਬਚਾਇਆ ਸੀ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਇੱਥੇ ਵਚਨ ਕੀਤੇ ਸੀ ਕਿ ਵੀ ਇੱਥੇ ਜਿਹੜੇ ਵੀ ਕੋਈ ਆਉਣਗੇ ਉਹਨਾਂ ਦੀ ਸੁੱਖਾਂ ਪੂਰੀਆਂ ਹੋਣਗੀਆਂ ਤੇ ਇੱਥੇ ਵੀ ਦੁੱਧ ਦੇ ਭੰਡਾਰੇ ਆ ਜਿਹੜੇ ਉਹਨਾਂ ਦੇ ਘਰਾਂ 'ਚ ਵਧਣਗੇ। ਤੇ ਇਸ ਦਾ ਨਾਂ ਜਿਹੜਾ ਲਵੀਰਸਰ ਰੱਖਿਆ ਸੀ, ਜੋ ਇਤਿਹਾਸ ਦੇ ਵਿੱਚ ਆਉਂਦਾ ਹੈ। ਇੱਥੇ ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਬਾਅਦ ਉਹਨਾਂ ਦੇ ਇੱਕ ਸਿੱਖ ਸੀ ਬਾਬਾ ਸੰਗੂ ਸਿੰਘ ਜੀ, ਉਹਨਾਂ ਨੇ ਇੱਥੇ ਕੁਝ ਸਮਾਂ ਰਹਿ ਕੇ ਭਜਨ ਬੰਦਗੀ ਕੀਤੀ ਆ। ਉਸ ਤੋਂ ਬਾਅਦ ਇੱਥੋਂ ਦੇ ਬਜ਼ੁਰਗ ਜੋ ਭਾਈ ਮਾਨ ਸਿੰਘ ਜੀ ਭੁੱਚੋ ਖੁਰਦ ਨੇ, ਉਹਨਾਂ ਨੇ ਦੱਸਿਆ ਕਿ ਤਕਰੀਬਨ 1947 ਤੋਂ ਕੁਝ ਕੁ ਸਾਲ ਪਹਿਲਾਂ ਇੱਥੇ ਪਹਿਲਾਂ ਕੁਝ ਵੀ ਨਹੀਂ ਸੀ, ਇੱਟਾਂ ਰੋੜੇ ਪਏ ਹੁੰਦੇ ਸੀ, ਲੋਕ ਦੀਵਾਲੀ ਵਾਲੇ ਦਿਨ ਆ ਕੇ ਦੀਵੇ ਲਾ ਕੇ ਜਾਂਦੇ ਸਨ। ਤਾਂ ਉਹਨਾਂ ਨੇ ਇੱਥੇ ਜੋ ਪਹਿਲਾਂ ਲੋਕ ਪੈਦਲ ਜਾਂਦੇ ਸਨ, ਉਹਨਾਂ ਦੇ ਲਈ ਪਾਣੀ ਦੇ ਘੜੇ ਰੱਖੇ ਤੇ ਕੁਝ ਭੁੱਜੇ ਹੋਏ ਛੋਲੇ ਜਿਹੜੇ ਸੀ ਉਹ ਘੜੇ ਦੇ ਵਿੱਚ ਪਾ ਕੇ ਰੱਖੇ। ਤੇ ਬਾਅਦ ਦੇ ਵਿੱਚ ਉਹਨਾਂ ਨੇ ਇੱਕ ਇੱਥੇ ਕਮਰਾ ਬਣਵਾਇਆ। ਫਿਰ ਕੁਝ ਸਮਾਂ ਬਾਅਦ ਇੱਥੇ ਦਰਬਾਰ ਸਾਹਿਬ ਜਿਹੜਾ ਸੀ ਤਿਆਰ ਕੀਤਾ ਗਿਆ। ਤਕਰੀਬਨ 8 ਸਾਲ ਹੋ ਗਏ ਹੁਣ ਜਿਹੜਾ ਹੁਣ ਦਰਬਾਰ ਸਾਹਿਬ ਦੀ ਬਿਲਡਿੰਗ ਬਣੀ ਆ, ਇਹ ਨਵੀਂ ਬਣੀ ਹੋਈ ਆ, 8 ਸਾਲ ਹੋ ਗਏ।
ਤੇ ਇੱਥੇ ਸੰਗਤਾਂ ਮੱਸਿਆ ਵਾਲੇ ਦਿਨ ਬਹੁਤ ਭਾਰੀ ਇਕੱਠ ਹੁੰਦਾ, ਸੰਗਤਾਂ ਬਹੁਤ ਦੂਰੀਆਂ ਆਉਂਦੀਆਂ ਨੇ। NI ਵੀਰ ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਤਕਰੀਬਨ ਪੂਰਾ ਪੰਜਾਬ, ਹਰਿਆਣਾ ਇੱਥੇ ਆ ਕੇ ਮੱਥਾ ਟੇਕ ਕੇ ਜਾਂਦੇ। ਜਿਨ੍ਹਾਂ ਦੀ ਸਰਧਾ ਹੈਗੀ, ਮਨ ਦੀ ਸਰਧਾ ਧਾਰ ਕੇ ਇੱਥੇ ਆਉਂਦੇ, ਉਹਨਾਂ ਦੀ ਮਨ ਦੀ ਜਿਹੜੀ ਮਨਸਾ ਇੱਛਾ ਪੂਰੀ ਹੁੰਦੀ ਆ। ਇੱਥੇ ਲੋਕ ਬਹੁਤ ਮਤਲਬ ਕਿ ਸ਼ਰਧਾ ਦੇ ਨਾਲ ਆ ਕੇ ਇੱਥੇ ਸਹਿਜ ਪਾਠ, ਅਖੰਡ ਪਾਠ ਕਰਵਾਉਂਦੇ ਨੇ। ਤੇ ਬਹੁਤ ਇੱਥੇ ਲੋਕਾਂ ਨੇ ਇਹ ਗੱਲ ਦੱਸੀ ਆ ਕਿ ਅਸੀਂ ਇੱਥੇ ਮਨ ਦੇ ਵਿੱਚ ਇੱਛਾ ਧਾਰ ਕੇ ਆ ਕੇ ਇੱਥੇ ਅਰਦਾਸ ਬੇਨਤੀ ਕੀਤੀ ਸੀ, ਸਾਡੀ ਮਨ ਦੀ ਇੱਛਾ ਜਿਹੜੀ ਪੂਰੀ ਹੋਈ ਆ, ਸਾਡੀ ਸੁੱਖਨਾ ਪੂਰੀ ਹੋਈ ਆ। ਇੱਥੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਹਰ ਮੱਸਿਆ ਵਾਲੇ ਦਿਨ ਇਕੱਠ ਹੁੰਦਾ। ਤਕਰੀਬਨ ਇੱਥੇ ਹਰ ਐਤਵਾਰ ਨੂੰ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਗਾ, ਪੂਰਨਮਾਸੀ ਵਾਲੇ ਦਿਨ ਸੁਖਮਨੀ ਸਾਹਿਬ ਦਾ ਪਾਠ ਹੁੰਦਾ। ਇੱਥੇ ਬੀਬੀਆਂ ਦੇ ਜਥੇ ਆ ਕੇ ਇੱਥੇ ਪਾਠ ਕਰਕੇ ਜਾਂਦੇ ਨੇ। NI ਵੀਰ ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਬਹੁਤ ਸੰਗਤਾਂ ਦੂਰੋਂ ਦੂਰੋਂ ਇੱਥੇ ਦੇਖਣ ਵਾਸਤੇ ਆਉਂਦੀਆਂ ਨੇ।
ਕਿਹੜੇ ਰਸਤੇ ਤੇ ਪੈਂਦਾ ਉਹ ਰਸਤਾ ਦੱਸ ਦਿਓ, ਕਿੰਨੀ ਦੂਰੀ, ਕਿੱਥੋਂ ਕਿੱਥੋਂ ਪੈਂਦਾ ਜੀ, ਹੈ ਨਾ?
ਇਹ ਬਠਿੰਡਾ ਜਿਹੜੀ ਬਰਨਾਲਾ ਚੰਡੀਗੜ੍ਹ ਰੋਡ ਆ ਜੀ, ਇਹ ਤੋਂ ਤਕਰੀਬਨ 3 ਕਿਲੋਮੀਟਰ ਸਾਈਡ 'ਤੇ ਪੈਂਦਾ। ਭੁੱਚੋ ਖੁਰਦ ਤੋਂ ਵੀ 3 ਕਿਲੋਮੀਟਰ ਸਾਈਡ 'ਤੇ ਪੈਂਦਾ ਜੀ, ਭੁੱਚੋ ਮੰਡੀ ਤੋਂ 2 ਕਿਲੋਮੀਟਰ ਸਾਈਡ 'ਤੇ ਪੈਂਦਾ। ਤਕਰੀਬਨ ਇਹ ਖੇਤਾਂ ਦੇ ਵਿੱਚ ਆ ਜਾਂਦਾ ਤੇ ਜਿਹੜੀ ਬਠਿੰਡਾ ਪਟਿਆਲਾ ਰੇਲਵੇ ਲਾਈਨ ਹੈ, ਇਹਦੇ ਉੱਤੇ ਹੈ ਜੀ ਇਹ। ਤਕਰੀਬਨ ਆਮ ਧਰਤੀ ਨਾਲੋਂ 30 ਫੁੱਟ ਉੱਚੀ ਜਗ੍ਹਾ 'ਤੇ ਟਿੱਬਾ ਸੀ ਇੱਥੇ ਬਹੁਤ ਵੱਡਾ, ਇੱਥੇ ਝਾੜ ਸੀ, ਜੰਗਲ ਸੀਗੇ। ਇਹ ਤਕਰੀਬਨ ਪੁਰਾਣੇ ਸਮਿਆਂ ਦੇ ਵਿੱਚ ਗੁਰੂ ਸਾਹਿਬ ਵੇਲੇ ਉਦੋਂ ਇੱਥੇ ਇਹ ਸ਼ਾਹ ਆਮ ਮਤਲਬ ਕਿ ਪਗਡੰਡੀਆਂ ਜਾਂਦੀਆਂ ਸੀ ਤੇ ਨਾਲ ਇੱਕ ਵੱਡਾ ਰਸਤਾ ਜਾਂਦਾ ਸੀ, ਜਿਹੜਾ ਕਿ ਸਰਸੇ ਤੋਂ ਹਿਸਾਰ ਤੋਂ ਹੁੰਦਾ ਹੋਇਆ ਅੱਗੇ ਜਿਹੜਾ ਬਠਿੰਡੇ ਹੁੰਦਾ ਹੋਇਆ ਅੱਗੇ ਸੁਲਤਾਨਪੁਰ ਲੋਧੀ ਵੱਲ ਜਾਂਦਾ ਸੀਗਾ। ਇਹ ਮੇਨ ਮਤਲਬ ਕਿ ਰਸਤੇ ਦੇ ਉੱਤੇ ਇਹ ਟਿੱਬਾ ਪੈਂਦਾ ਸੀ। ਸੰਗਤਾਂ ਬਹੁਤ ਇੱਧਰ ਇਸ ਰਸਤੇ ਜਾਂਦੀਆਂ ਸੀਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।